ਕੀ ਤੁਸੀਂ ਜਾਣਦੇ ਹੋ ਭਾਈ ਜੈਤਾ ਜੀ ਨੂੰ ਗੁਰੂ ਕਾ ਬੇਟਾ ਕਿਉਂ ਆਖਿਆ ਗਿਆ? ਤਾਂ ਇਹ ਗੱਲ ਸ਼ੁਰੂ ਹੁੰਦੀ ਹੈ ਜਦੋਂ ਬਾਲ ਗੋਬਿੰਦ ਰਾਏ ਜੀ ਨੇ ਭਰੇ ਦੀਵਾਨ ਵਿੱਚ ਬੈਠੀ ਸੰਗਤ ਕੋਲੇ ਸ਼ਹੀਦੀ ਹੋ ਜਾਣ ਉਪਰੰਤ ਗੁਰੂ ਪਿਤਾ ਜੀ ਦੇ ਸੀਸ ਅਤੇ ਧੜ ਲਿਆਉਣ ਦੇ ਜੋਖਮ ਭਰੇ ਕੰਮ ਦੀ ਜ਼ਿੰਮੇਵਾਰੀ ਲੈਣ ਲਈ ਨਿਡਰ ਸੂਰਮੇ ਨੇਤਰਤਵ ਦੀ ਮੰਗ ਕੀਤੀ। ਤਾਂ ਚਾਰੇ ਪਾਸੇ ਚੁੱਪ ਦਾ ਸਰਨਾਟਾ ਛਾ ਗਿਆ। ਜਦੋਂ ਕੋਈ ਨਾ ਉੱਠਿਆ ਤਾਂ ਭਾਈ ਜੈਤਾ ਜੀ ਨੇ ਇਹ ਜ਼ਿੰਮੇਵਾਰੀ ਆਪਣੇ ਸਿਰ ਲਈ। ਦਸਵੇਂ ਪਾਤਸ਼ਾਹ ਤੋਂ ਪੱਤਰ ਲੈ ਕੇ ਅਤੇ ਭੇਸ ਬਦਲ ਕੇ ਦਿੱਲੀ ਭਾਈ ਕਲਿਆਣੇ ਦੀ ਧਰਮਸ਼ਾਲਾ ਪਿੰਡ ਰਾਇਸੀਨਾ ਪਹੁੰਚ ਗਏ, ਜਿੱਥੇ ਭਾਈ ਆਗਿਆ ਰਾਮ ਜੀ, ਭਾਈ ਸਦਾਨੰਦ ਜੀ, ਭਾਈ ਗੁਰਦਿੱਤਾ ਜੀ ਅਤੇ ਭਾਈ ਉਦੇ ਜੀ ਪਹਿਲਾਂ ਹੀ ਮੌਜੂਦ ਸਨ, ਜੋ ਦਿੱਲੀ ਦੀਆਂ ਘਟਨਾਵਾਂ ਤੇ ਨਜ਼ਰ ਰੱਖ ਰਹੇ ਸਨ। ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਈਸਵੀ ਨੂੰ ਗੁਰੂ ਜੀ ਨੂੰ ਚਾਂਦਨੀ ਚੌਕ ਦਿੱਲੀ ਵਿੱਚ ਸ਼ਹੀਦ ਕਰ ਦਿੱਤਾ ਗਿਆ। ਹਕੂਮਤ ਨੇ ਐਲਾਨ ਕੀਤਾ ਕਿ ਜੋ ਸੀਸ ਤੇ ਧੜ ਚੁੱਕੇਗਾ ਉਸ ਦਾ ਵੀ ਇਹੋ ਹਸ਼ਰ ਹੋਵੇਗਾ। ਭਾਈ ਜੈਤਾ ਜੀ, ਉਸ ਦੇ ਪਿਤਾ ਭਾਈ ਸਦਾਨੰਦ ਜੀ, ਤਾਇਆ ਆਗਿਆ ਰਾਮ ਜੀ, ਭਾਈ ਉਦੇ ਜੀ ਅਤੇ ਭਾਈ ਗੁਰਦਿੱਤਾ ਜੀ ਚਾਂਦਨੀ ਚੌਕ ਵਿੱਚ ਗੁਰੂ ਜੀ ਦੀ ਲਾਸ਼ ਦੇ ਨਜ਼ਦੀਕ ਪਹੁੰਚ ਗਏ। ਪਹਿਲਾਂ ਤੋਂ ਬਣਾਈ ਵਿਉਂਤ ਮੁਤਾਬਕ ਭਾਈ ਜੈਤਾ ਜੀ ਨੇ ਦਿਲ ਪੱਥਰ ਵਾਂਗ ਕਰਕੇ ਆਪਣੇ ਪਿਤਾ ਭਾਈ ਸਦਾਨੰਦ ਜੀ ਦਾ ਸੀਸ ਧੜ ਤੋਂ ਵੱਖ ਕਰ ਦਿੱਤਾ। ਸੰਸਾਰ ਵਿੱਚ ਇਹ ਪਹਿਲੀ ਉਦਾਹਰਨ ਹੈ ਕਿ ਕੋਈ ਚੇਲਾ ਆਪਣੇ ਪਿਤਾ ਦਾ ਸੀਸ ਕੱਟ ਕੇ ਗੁਰੂ ਦੇ ਸੀਸ ਦੀ ਜਗ੍ਹਾ ਰੱਖ ਕੇ ਗੁਰੂ ਸਾਹਿਬ ਦੀ ਧੜ ਦਾ ਸੰਸਕਾਰ ਆਪਣੇ ਘਰ ਭਾਈ ਕਲਿਆਣੇ ਦੀ ਧਰਮਸ਼ਾਲਾ ਵਿੱਚ ਕਰਕੇ ਆਪਣੇ ਗੁਰੂ ਪਿਤਾ ਗੋਬਿੰਦ ਸਾਹਿਬ ਨੂੰ ਉਸਦੇ ਪਿਤਾ ਦੇ ਸੀਸ ਦੀ ਸੰਭਾਲ ਕਰਕੇ ਤਿੰਨ ਸੌ ਬਾਈ ਕਿਲੋਮੀਟਰ ਸਫ਼ਰ ਕਰਕੇ ਇੱਜ਼ਤ ਕਦਰ ਨਾਲ ਝੋਲੀ ਪਾਉਣਾ ਇੱਕ ਸੁਪਨਮਈ ਘਟਨਾ ਲੱਗਦੀ ਹੈ, ਪਰ ਇਹ ਹੈ ਸੱਚ। ਤਾਂ ਹੀ ਰੰਗਰੇਟਾ ਗੁਰੂ ਕਾ ਬੇਟਾ ਅਖਵਾਇਆ। ਹੋਰ ਵੀਡੀਓਜ਼ ਦੇਖਣ ਲਈ ਹੁਣ ਸਬਸਕ੍ਰਾਈਬ ਕਰ ਲਓ।